ਜੇ ਗੁਰੂ ਰਵਿਦਾਸ ਮਹਾਰਾਜ ਦਾ ਸਰੂਪ ਅੱਧਾ ਇੰਚ ਵੀ ਇੱਧਰ ਜਾਂ ਉੱਧਰ ਹੋਇਆ ਤੇ ਉਹਦਾ ਜਿਹੜਾ ਅੰਜਾਮ ਆ ਨਾ, ਉਹ ਤੈਨੂੰ ਏਦਾਂ ਭੁਗਤਣਾ ਹੀ ਪੈਣਾ ਨਾ, ਤੂੰ ਸਾਰੀ ਉਮਰ ਲਈ ਪਛਤਾਣਾ। ਹੁਣ ਮੈਨੂੰ ਲੱਗਦਾ ਆ ਕਿ ਜਿਹੜੇ ਕੁੱਤੇ ਬਿੱਲੇ ਸਾਡੇ ਸਮਾਜ ਦੇ ਭੌਂਕਦੇ ਆ, ਆਪਣੇ ਹੀ ਸਮਾਜ ਦੇ ਵਿੱਚ ਆਪਣੇ ਹੀ ਜੜ੍ਹਾਂ ਵੱਢਦੇ ਆ, ਉਹਨਾਂ ਦੱਲਿਆਂ ਦੀਆਂ ਘੜਿਆਂ ਦੇ ਵਿੱਚ ਪਰਚੀਆਂ ਪਾਉਣੇ ਪੈਣੀਆਂ। ਹੁਣ ਜਿਹੜੀ ਉਹ ਸਤਿਕਾਰ ਕਮੇਟੀ ਆ, ਇੱਧਰ ਛਿੱਤਰ ਮਾਰ ਕਮੇਟੀ ਆ। ਤੁਹਾਡੇ ਵਰਗੇ ਗੱਦਾਰਾਂ ਦੇ ਕਰਕੇ ਇਦਾਂ ਦੀਆਂ ਜਿਹੜੀਆਂ ਚਵਲ ਜਨਾਨੀਆਂ ਭੌਂਕਦੀਆਂ ਆ। ਉਹ ਜਨਾਨੀ ਨੇ ਭੌਂਕਣ ਦੇ ਵਿੱਚ ਇਹ ਤਾਂ ਕਹਿਤਾ ਕਿ ਮੇਰਾ ਨੰਬਰ ਜਿਹੜਾ ਆ ਉਹ ਇੱਥੇ ਮੇਰੇ ਨਾਲ ਗੱਲ ਕਰ ਲਿਓ, ਪਰ ਉਸ ਚਵਲ ਜਨਾਨੀ ਨੇ ਨੰਬਰ ਜਿਹੜਾ ਆ ਆਪਣਾ ਸੈਂਡ ਨਹੀਂ ਕੀਤਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਦਾਸ ਬਿੰਦਰ ਸਰੋਆ, ਸ਼੍ਰੀ ਗੁਰੂ ਰਵਿਦਾਸ ਫੋਰਸ ਪੰਜਾਬ ਪ੍ਰਧਾਨ। ਸੋ ਸਾਥੀਓ, ਬੜੀਆਂ ਅਣਹੋਣੀਆਂ ਔਰ ਮੰਦਭਾਗੀਆਂ ਜਿਹੜੀਆਂ ਗੱਲਾਂ ਹੁੰਦੀਆਂ ਸਾਡੇ ਸਮਾਜ ਦੇ ਵਿੱਚ, ਕਿਉਂਕਿ ਕੁਛ ਐਦਾਂ ਦੇ ਜਰਾਸੀਮ ਜਿਹੜੇ ਹੈਗੇ ਆ ਸਾਡੇ ਸਮਾਜ ਦੇ ਵਿੱਚ, ਜਿਹੜੇ ਆਪਣੇ ਹੀ ਸਮਾਜ ਨੂੰ ਘੁਣ ਵਾਂਗੂ ਖਾਂਦੇ ਆ। ਔਰ ਇਹ ਜਿਹੜੇ ਲੋਕ ਆ, ਇਹ ਇਹਨਾਂ ਦੇ ਮੋਢੇ ਦੇ ਉੱਤੇ ਬੰਦੂਕ ਰੱਖ ਕੇ ਦੂਸਰੀ ਕੈਟਾਗਰੀ ਦੇ ਜਿਹੜੇ ਲੋਕ ਆ, ਉਹ ਚਲਾਉਂਦੇ ਆ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਹਨਾਂ ਲੋਕਾਂ ਨੂੰ ਵੀ ਜਿਹੜਾ ਆਪਣਾ ਹੀ ਸਮਾਜ ਕਿਉਂ ਲੜਨ ਨੂੰ ਲੱਭਦਾ। ਜੇ ਤੁਹਾਡੇ ਵਿੱਚ ਇੰਨਾ ਦਮ ਵਾ, ਵੀ ਜੇ ਇੰਨੀ ਤਕਲੀਫ ਆ ਤੁਹਾਨੂੰ ਆਪਣੇ ਸਮਾਜ ਤੋਂ, ਤੇ ਫਿਰ ਜਾਓ, ਫਿਰ ਕਿਸੇ ਹੋਰ ਨਾਲ ਪੰਗਾ ਲਓ, ਪਤਾ ਲੱਗੇ ਵੀ ਜੁੱਤੀਆਂ ਕਿੱਦਾਂ ਪੈਂਦੀਆਂ ਆ। ਇਹ ਮਸਲਾ ਮੈਂ ਤਾਂ ਤੁਹਾਡੇ ਨਾਲ ਗੱਲ ਕਰ ਰਿਹਾ, ਇਹ ਮਸਲਾ ਹੈਗਾ ਮੁਕੇਰੀਆਂ ਦੇ ਪਿੰਡ ਗਹਿਰਾ ਦਾ। ਉੱਥੇ ਪਰਮ ਪਿਤਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਸਰੂਪ ਆ, ਮੂਰਤੀ ਆ ਉਹਨਾਂ ਦੀ, ਜਿਹੜੀ 25 ਸਾਲ ਪੁਰਾਣੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਆ ਬਿਰਾਜਮਾਨ ਆ, ਔਰ ਉਹਦੇ ਵਿੱਚ ਨਾਲ ਹੀ ਗੁਰੂ ਗ੍ਰੰਥ ਸਾਹਿਬ ਪਏ ਹੋਏ ਆ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਲੱਗਦੀ ਕਿ ਜਦ ਗੁਰੂ ਰਹਿਬਰਾਂ ਨੇ ਇੱਕ ਦੂਸਰੇ ਨਾਲ ਵਿਤਕਰਾ ਨਹੀਂ ਕੀਤਾ, ਇੱਕ ਦੂਸਰੇ ਨਾਲ ਭੇਦਭਾਵ ਨਹੀਂ ਕੀਤਾ, ਜਿਹੜੇ ਹੁਣ ਦੇ ਦੱਲੇ ਦਲਾਲ, ਜਿਹੜੇ ਧਰਮ ਦੇ ਠੇਕੇਦਾਰ ਬਣੇ ਆ, ਉਹ ਆਪਣੇ ਆਪ ਨੂੰ ਉਹ ਸਮਾਜ ਦੇ ਵਿੱਚ ਗੁਰੂ ਰਹਿਬਰਾਂ ਦੇ ਵਿੱਚ ਵੀ ਪਾੜ ਪਾਈ ਜਾਂਦੇ ਆ। ਇਸ ਉਹ ਗਹਿਰਾ ਪਿੰਡ ਦੇ ਪ੍ਰਧਾਨ ਦਾ, ਜਿਹੜਾ ਕਮੇਟੀ ਦਾ ਪ੍ਰਧਾਨ ਹੈ ਇਸ ਵੇਲੇ, ਮੈਂ ਉਹਨੂੰ ਬੇਨਤੀ ਕਰਨਾ ਚਾਹੁੰਦਾ ਆ, ਜਿਹੜੀ ਮਰਜ਼ੀ ਭਾਸ਼ਾ ਸਮਝ ਲਵੀਂ ਤੂੰ, ਜਿਹੜੀ ਭਾਸ਼ਾ 'ਚ ਸਮਝਣਾ ਚਾਹੁੰਦਾ, ਤੈਨੂੰ ਉਸੇ ਭਾਸ਼ਾ 'ਚ ਸਮਝਾ ਵੀ ਦੇਵਾਂਗੇ। ਜੇ ਗੁਰੂ ਰਵਿਦਾਸ ਮਹਾਰਾਜ ਦਾ ਸਰੂਪ ਅੱਧਾ ਇੰਚ ਵੀ ਇੱਧਰ ਜਾਂ ਉੱਧਰ ਹੋਇਆ ਤੇ ਉਹਦਾ ਜਿਹੜਾ ਅੰਜਾਮ ਆ ਨਾ, ਉਹ ਤੈਨੂੰ ਏਦਾਂ ਭੁਗਤਣਾ ਹੀ ਪੈਣਾ ਨਾ, ਤੂੰ ਸਾਰੀ ਉਮਰ ਲਈ ਪਛਤਾਣਾ। ਹੁਣ ਜਿਹੜੀ ਉਹ ਸਤਿਕਾਰ ਕਮੇਟੀ ਆ, ਇੱਧਰ ਛਿੱਤਰ ਮਾਰ ਕਮੇਟੀ ਆ। ਅਸੀਂ ਵੀ ਤੁਹਾਡੇ ਵਰਗਿਆਂ ਦਾ ਸਾਰਿਆਂ ਦਾ ਸਤਿਕਾਰ ਕਰਦੇ ਸੀਗੇ ਵੀ ਤੁਸੀਂ ਜਿਹੜੇ ਲੋਕ ਆ ਸਾਡੇ ਭਰਾ ਆ, ਪਰ ਨਹੀਂ, ਹੁਣ ਮੈਨੂੰ ਲੱਗਦਾ ਆ ਕਿ ਜਿਹੜੇ ਕੁੱਤੇ ਬਿੱਲੇ ਸਾਡੇ ਸਮਾਜ ਦੇ ਭੌਂਕਦੇ ਆ, ਆਪਣੇ ਹੀ ਸਮਾਜ ਦੇ ਵਿੱਚ ਆਪਣੇ ਹੀ ਜੜ੍ਹਾਂ ਵੱਢਦੇ ਆ, ਉਹਨਾਂ ਦੱਲਿਆਂ ਦੀਆਂ ਘੜਿਆਂ ਦੇ ਵਿੱਚ ਪਰਚੀਆਂ ਪਾਉਣੇ ਪੈਣੀਆਂ।
ਔਰ ਉਹ ਛਿੱਤਰ ਪਰੇਡ ਕਰਨਾ ਨਾ ਤੁਹਾਡਾ ਕਿ ਤੁਸੀਂ ਆਪਣੇ ਸਮਾਜ ਦੇ ਵਿੱਚ ਲੜਨ ਦੇ ਬਾਰੇ ਤਾਂ ਕੀ, ਗੱਲ ਕਰਨ ਤੋਂ ਵੀ ਸੋਚੋਗੇ। ਅੱਜ ਸਿੱਖ ਕੌਮ ਜਿਹੜੀ ਇਤਿਹਾਸ ਆ, ਉਹ ਇਸ ਲਈ ਕਾਮਯਾਬ ਆ ਕਿ ਉਹਨਾਂ ਦੇ ਲੋਕ ਜਿਹੜੇ ਆ, ਉਹ ਸਤਿਕਾਰ ਕਰਦੇ ਇੱਕ ਦੂਸਰੇ ਦਾ, ਉਹ ਗੁਰੂ ਰਹਿਬਰਾਂ ਦਾ ਸਤਿਕਾਰ ਕਰਦੇ ਆ। ਪਰ ਤੁਹਾਡੇ ਵਰਗੇ ਜਿਹੜੇ ਦਲਾਲ ਆ, ਧਰਮ ਦੇ ਠੇਕੇਦਾਰ ਬਣੇ ਹੋ ਆ, ਉਹ ਲੋਕ ਜਿਹੜੇ ਆਪਸ ਵਿੱਚ ਹੀ ਲੜਦੇ ਆ ਔਰ ਆਪਣੇ ਗੁਰੂ ਰਹਿਬਰਾਂ ਦਾ ਜਿਹੜਾ ਆ ਬੇਅਦਬੀ ਕਰਦੇ ਆ। ਤੁਹਾਡੇ ਵਰਗੇ ਜਿਹੜੇ ਕੁੱਤੇ ਬੰਦੇ ਆ ਨਾ, ਉਹੀ ਜਿਹੜੇ ਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਰਵਿਦਾਸ ਕਹਿ ਕੇ ਕਰਦੇ ਆ ਗੱਲ। ਤੇ ਮੈਂ ਵੀ ਤੁਹਾਨੂੰ ਦੱਸ ਦਿੰਦਾ, ਗੁਰੂ ਰਵਿਦਾਸ ਫੋਰਸ ਕਦੀ ਬਰਦਾਸ਼ਤ ਨਹੀਂ ਕਰੂਗੀ। ਕੋਈ ਵੀ ਬੰਦਾ ਜਿਹੜਾ ਆ, ਉਹ ਜੇ ਕਿਸੇ ਨੂੰ ਭਗਤ ਕਹੂਗਾ ਨਾ ਗੁਰੂ ਰਵਿਦਾਸ ਮਹਾਰਾਜ ਨੂੰ, ਕੋਈ ਵੀ ਬੰਦਾ ਸਾਡੇ ਸਮਾਜ ਦਾ ਹੋਵੇ ਚਾਹੇ ਗੈਰ ਸਮਾਜ ਦਾ ਹੋਵੇ, ਉਹਦਾ ਛਿੱਤਰ ਮਾਰ ਕਮੇਟੀ ਜਿਹੜੀ ਆ ਸੋਧਾ ਲਾਊਗੀ। ਔਰ ਗੁਰੂ ਰਵਿਦਾਸ ਫੋਰਸ ਇਸ ਕੰਮ ਤੋਂ ਕਦੀ ਪਿੱਛੇ ਨਹੀਂ ਹਟੂਗੀ। ਪਰ ਮੈਂ ਬੇਨਤੀ ਕਰ ਦਿੰਦਾ ਮਾਨਯੋਗ SHO ਸਾਹਿਬ ਔਰ ਡਿਪਟੀ ਸਾਹਿਬ ਨੂੰ ਵੀ ਐਦਾਂ ਦਾ ਮੌਕਾ ਜਿਹੜਾ ਨਾ ਆਵੇ ਕਿ ਜਿਹੜਾ ਇਹ ਬੰਦਿਆਂ ਨੂੰ ਸੁਧਾਰਨ ਲਈ ਸਾਨੂੰ ਆਉਣਾ ਪਵੇ। ਜੇ ਅਸੀਂ ਵੀਰੇ ਆ ਗਏ ਨਾ, ਤੇ ਤੂੰ ਸੋਚਦਾ ਕੀ ਆ ਕਿ ਜਿਹੜਾ ਤੂੰ ਗੁਰੂ ਰਵਿਦਾਸ ਮਹਾਰਾਜ ਦਾ ਸਰੂਪ ਉੱਥੋਂ ਚੱਕ ਕੇ ਬਾਹਰ ਰੱਖਣਾ ਆ, ਤੇ ਤੂੰ ਆਪਣੇ ਘਰ ਵੜਨ ਜੋਗਾ ਵੀ ਨਹੀਂ ਰਹਿਣਾ। ਜੇ ਤੈਨੂੰ ਪ੍ਰੋਬਲਮ ਆ ਨਾ, ਤੇ ਤੂੰ ਮੇਰੇ ਵੀਰੇ ਜਿੱਥੇ ਮਰਜ਼ੀ ਸਾਨੂੰ ਫੋਨ ਕਰਕੇ ਬੁਲਾ ਲਈਂ, ਅਸੀਂ ਆ ਜਾਂਦੇ ਆ। ਮੇਰਾ ਨੰਬਰ ਵੀ ਨੋਟ ਕਰ ਲਾ, 9855922929। ਇੱਕ ਹੋਰ ਗੱਲ ਮੈਂ ਕਰਨੀ ਚਾਹੁੰਦਾ, ਇੱਕ ਚਵਲ ਜਨਾਨੀ ਆ ਥੋੜ੍ਹੇ ਦਿਨ ਪਹਿਲਾਂ ਜਿਹੜਾ ਮਹਾਰਾਜ ਸਾਡੇ ਜਿਹੜੇ ਆ ਅਕਾਲ ਤਖਤ ਦੇ ਜਿਹੜੇ ਸਾਡੇ ਮਹਾਰਾਜ ਆ, ਸੰਤ ਨਿਰੰਜਨ ਦਾਸ ਜੀ, ਉਹਨਾਂ ਨੂੰ ਬੜੇ ਅਪਸ਼ਬਦ ਬੋਲੇ ਉਸ ਜਨਾਨੀ ਨੇ। ਪਤਾ ਕਿਉਂ? ਕਿਉਂਕਿ ਤੁਹਾਡੇ ਵਰਗੇ ਜਿਹੜੇ ਦੱਲੇ ਆ ਨਾ, ਦਲਾਲ, ਇਹ ਸ਼ਹਿ ਦਿੰਦੇ ਆ। ਤੁਹਾਡੇ ਵਰਗੇ ਜਿਹੜੇ ਆ ਬੇਅਦਬੀ ਕਰਦੇ ਆ। ਔਰ ਉਹ ਜਿਹੜੇ ਲੋਕ ਭੂਹੇ ਚੜ੍ਹ ਕੇ ਤੁਹਾਡੇ ਵਰਗੇ, ਜਦ ਇਹ ਆਪਣੇ ਸਮਾਜ ਦੀ ਨਹੀਂ ਰਿਸਪੈਕਟ ਕਰਦੇ ਤੇ ਸਾਨੂੰ ਵੀ ਕੀ ਲੋੜ ਆ? ਤੁਹਾਡੇ ਵਰਗੇ ਗੱਦਾਰਾਂ ਦੇ ਕਰਕੇ ਇਦਾਂ ਦੀਆਂ ਜਿਹੜੀਆਂ ਚਵਲ ਜਨਾਨੀਆਂ ਭੌਂਕਦੀਆਂ ਆ। ਉਹ ਜਨਾਨੀ ਨੇ ਭੌਂਕਣ ਦੇ ਵਿੱਚ ਇਹ ਤਾਂ ਕਹਿਤਾ ਕਿ ਮੇਰਾ ਨੰਬਰ ਜਿਹੜਾ ਆ ਉਹ ਇੱਥੇ ਮੇਰੇ ਨਾਲ ਗੱਲ ਕਰ ਲਿਓ, ਪਰ ਉਸ ਚਵਲ ਜਨਾਨੀ ਨੇ ਨੰਬਰ ਜਿਹੜਾ ਆ ਆਪਣਾ ਸੈਂਡ ਨਹੀਂ ਕੀਤਾ। ਉਹ ਵੀਡੀਓ ਦੇ ਵਿੱਚ ਉਹ ਇੱਧਰ ਉੱਧਰ ਦੇਖਦੀ ਪਈ ਆ। ਉਹ ਇਸ ਲਈ ਦੇਖਦੀ ਪਈ ਕਿ ਉਹਦੇ ਕੋਲੋਂ ਕੁਝ ਕਹਾਇਆ ਜਾ ਰਿਹਾ, ਕੋਈ ਹੋਰ ਬੰਦਾ ਕਹਾ ਰਿਹਾ ਆ। ਤੇ ਮੈਂ ਮਾਨਯੋਗ ਜਲੰਧਰ ਦੇ SSP ਸਾਹਿਬ ਨੂੰ ਕਹੂੰਗਾ ਕਿ ਜਿਹੜੀ ਇਹ ਜਨਾਨੀ ਬੋਲ ਰਹੀ ਆ ਔਰ ਇਸ ਜਨਾਨੀ ਜਿਹੜੀ ਇੱਧਰ ਉੱਧਰ ਦੇਖਦੀ ਆ, ਇਹਦੀ ਰਿਮਾਂਡ ਲੈ ਕੇ ਰਿਮਾਂਡ ਦੇ ਵਿੱਚ ਇਹਦੇ ਕੋਲੋਂ ਪੁੱਛਿਆ ਜਾਵੇ ਕਿ ਤੇਰੇ ਕੋਲੋਂ ਕਿਹਨੇ ਕਹਾਇਆ ਔਰ ਕਿਹਦੇ ਕਹਿ ਕੇ ਤੂੰ ਕਿਹਾ ਸਭ ਕੁਝ। ਕਿਉਂਕਿ ਉੱਥੇ ਮਾਨਯੋਗ ਇਹ ਕਿਉਂ ਹੋ ਰਿਹਾ ਸਾਰਾ, ਇਸ ਲਈ ਆ ਕਿ ਅੱਜ ਰਵਿਦਾਸੀਆ ਸਮਾਜ ਦੀ ਜਿਹੜੀ ਆ ਉਹ ਚੜ੍ਹਾਈ ਹੋ ਰਹੀ ਆ। ਇਸ ਕਰਕੇ ਜਿਹੜੀ ਇਹਨਾਂ ਲੋਕਾਂ ਕੋਲੋਂ ਬਰਦਾਸ਼ਤ ਨਹੀਂ ਹੁੰਦੀ ਪਈ। ਔਰ ਉੱਥੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ ਆ ਰਹੇ ਸੀਗੇ, ਉਹਨਾਂ ਨੇ ਪਰਮ ਪਿਤਾ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਏਅਰਪੋਰਟ ਦਾ ਨਾਂ ਰੱਖਿਆ। ਉਸ ਏਅਰਪੋਰਟ ਦਾ ਨਾਂ ਰੱਖਣ ਦੇ ਵਿੱਚ ਪਤਾ ਕਿੰਨੇ ਲੋਕਾਂ ਨੂੰ ਫਾਇਦਾ ਹੋਣਾ? ਹਿਮਾਚਲ, ਇੱਧਰ ਕਿੰਨੇ ਲੋਕ ਜਿਹੜੇ ਸਾਡੇ ਦਿੱਲੀ ਨੂੰ ਜਾਂਦੇ ਆ ਜਾਂ ਅੰਮ੍ਰਿਤਸਰ ਨੂੰ ਜਾਂਦੇ ਆ, ਉਹਨਾਂ ਨੂੰ ਲੋਕਲ ਇੱਥੇ ਜਿਹੜੇ ਇੰਟਰਨੈਸ਼ਨਲ ਇਹ ਏਅਰਪੋਰਟ ਬਣ ਗਿਆ ਤੇ ਸਾਰਿਆਂ ਨੂੰ ਫਾਇਦਾ ਹੋਣਾ ਆ। ਹੁਸ਼ਿਆਰਪੁਰ, ਜਲੰਧਰ, ਆਦਮਪੁਰ ਦਾ ਜਿਹੜਾ ਇੱਕ ਨਾਂ ਆ, ਉਹ ਵਧੀਆ ਤਰੀਕੇ ਨਾਲ ਚੱਲਣਾ, ਉੱਥੇ ਵਿਕਾਸ ਹੋਣਾ ਆ। ਪਰ ਐਦਾਂ ਦੇ ਜਿਹੜੇ ਚਵਲ ਜਨਾਨੀਆਂ ਆ, ਚਵਲ ਬੰਦੇ ਆ, ਜਿਹੜੇ ਰਾਜਨੀਤੀ ਕਰਦੇ ਆ, ਉਹ ਇਹ ਚੀਜ਼ ਨੂੰ ਜਿਹੜਾ ਆ ਭੜਕਾਉਂਦੇ ਆ।
ਹੁਣ ਇਸ ਜਨਾਨੀ ਨੂੰ ਥੋੜ੍ਹਾ ਪਤਾ ਸੀ ਵੀ ਇਹਦਾ ਅੰਜਾਮ ਇਹ ਹੋਣਾ, ਕਿਉਂਕਿ ਸਾਡੇ ਜੋ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪੰਜਾਬ ਪ੍ਰਧਾਨ ਜੱਸੀ ਤੱਲਣ ਜੀ ਨੇ ਵੀਡੀਓ ਪਾਈ ਸੀਗੀ ਕਿ ਉਹ ਜਿਹੜੀ ਜਨਾਨੀ ਆ, ਉਹ ਜੰਡੂ ਸਿੰਘੇ ਦੀ ਆ, ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ, ਉੱਤੇ ਪਰਚਾ ਕਰਾਤਾ। ਵੀਰ ਜੀ, ਮੈਂ ਤੁਹਾਨੂੰ ਇਹ ਵੀ ਬੇਨਤੀ ਕਰੂੰਗਾ ਕਿ ਉਹਦੇ ਰਿਮਾਂਡ ਲਵਾ ਕੇ ਨਾ, ਉਹਦੇ ਕੋਲ ਜਿਹੜੇ ਉਹਦੇ ਕੋਲ ਕੁਹਾਂਦੇ ਪਏ ਸੀ ਇਹ ਗੱਲਾਂ ਸਾਰੀਆਂ, ਉਹਨਾਂ ਨੂੰ ਵੀ ਜਿਹੜਾ ਆ ਨਾਲ ਚੁਕਾ ਕੇ ਉਹਨਾਂ ਦੇ ਵੀ ਵਿੱਚ ਜਿਹੜਾ ਆ ਨਾਂ ਜਿਹੜਾ ਉਹਦੇ ਵਿੱਚ ਐਡ ਕਰਾਇਆ ਜਾਵੇ ਦੋਸ਼ੀਆਂ ਦਾ। ਔਰ ਫਿਰ ਮੈਂ ਮਾਨਯੋਗ ਹੁਸ਼ਿਆਰਪੁਰ ਐਸਐਸਪੀ ਸਾਹਿਬ ਨੂੰ ਔਰ ਡੀਸੀ ਸਾਹਿਬ ਨੂੰ ਔਰ ਹਰਪ੍ਰੇਮ ਐਸਐਚਓ ਜੀ ਨੂੰ, ਜਿਹੜੇ ਤਲਵਾੜੇ ਦੇ ਉੱਥੇ ਹੈਗੇ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਆ, ਡੀਐਸਪੀ ਸਾਹਿਬ ਨੂੰ ਬੇਨਤੀ ਕਰਦਾ ਆ ਕਿ ਇਹ ਮੁੱਦਾ ਜਿਹੜਾ ਆ, ਇਹ ਉੱਥੇ ਹੀ ਖਤਮ ਕਰ ਦਿੱਤਾ ਜਾਵੇ, ਇਹਨੂੰ ਜਿਹੜਾ ਆਸੇ-ਪਾਸੇ ਭਟਕਾਇਆ ਨਾ ਜਾਵੇ। ਜੇ ਸਾਨੂੰ ਉੱਥੇ ਆਉਣਾ ਪੈ ਗਿਆ ਨਾ, ਤੇ ਉਸ ਪਿੰਡ ਦੇ ਵਿੱਚ ਜਿਹੜਾ ਇਤਿਹਾਸ ਰਚਿਆ ਜਾਊਗਾ। ਮੁੜ ਕੇ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਸਰੂਪ ਦੀ ਗੱਲ ਤਾਂ ਤੁਸੀਂ ਕੀ ਕਹਿੰਦੇ ਆ, ਤੇ ਉਹ ਐਦਾਂ ਦੀ ਹਰਕਤ ਕਰਨ ਤੋਂ ਵੀ ਸੋਚੂਗੇ, ਕੰਬੂਗੇ, ਡਰੂਗੇ, ਕਿਉਂਕਿ ਗੁਰੂ ਰਵਿਦਾਸ ਫੋਰਸ ਕਦੀ ਕਿਸੇ ਤੇ ਦਇਆ ਨਹੀਂ ਕਰਦੀ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਵੀ ਓਨਾ ਸਤਿਕਾਰ ਕਰਦੇ ਹਾਂ, ਅੰਮ੍ਰਿਤ ਬਾਣੀ ਦਾ ਵੀ ਓਨਾ ਸਤਿਕਾਰ ਕਰਦੇ ਹਾਂ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਮੱਥਾ ਟੇਕਦੇ ਹਾਂ, ਅਸੀਂ ਇਹ ਥੋੜ੍ਹਾ ਕਹਿੰਦੇ ਹਾਂ ਕਿ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਤੁਹਾਨੂੰ ਕੱਲਿਆਂ ਨੂੰ ਮੱਥਾ ਟੇਕਿਆ। ਉਹ 'ਚ ਜਿੰਨੇ 10 ਗੁਰੂ ਆ, ਸਾਰਿਆਂ ਨੂੰ ਹੀ ਮੱਥਾ ਟੇਕਿਆ। ਜਦੋਂ ਦਸ਼ਮੇਸ਼, 10ਵੇਂ ਗੁਰੂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ ਕਿ ਗੁਰੂ ਮਾਨਿਓ ਗ੍ਰੰਥ, ਵੀ ਜਿੰਨੇ ਵਿੱਚ ਉਹਦੇ ਗੁਰੂ ਹੋਏ ਆ, ਰਹਿਬਰ, ਫਕੀਰ, ਪੈਗੰਬਰ ਹੋਏ ਆ, ਉਹ ਸਾਰੇ ਜਿਹੜੇ ਗੁਰੂ ਹੀ ਆ। ਜਦ ਗ੍ਰੰਥ ਸਾਹਿਬ ਨੇ ਗੁਰੂ ਕਹਿਤਾ, ਤੇ ਫਿਰ ਅਸੀਂ ਕੌਣ ਹੁੰਦੇ ਆ ਧਰਮ ਦੇ ਠੇਕੇਦਾਰੋ, ਜਿਹੜੇ ਤੁਸੀਂ ਕਹਿੰਦੇ ਆ ਕਿ ਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਹਿਣਾ, ਭਗਤ ਕਹਿਣਾ? ਸੁਧਰ ਜਾਓ, ਸੁਧਰ ਜਾਓ, ਨਾ ਮਜਬੂਰ ਕਰੋ ਸਾਨੂੰ ਹਥਿਆਰ ਚੱਕਣ ਤੇ। ਜੇ ਅਸੀਂ ਹਥਿਆਰ ਚੱਕ ਲਿਆ, ਫਿਰ ਤੁਹਾਤੋਂ ਰੋਕਿਆ ਨਹੀਂ ਜਾਣਾ, ਸਾਤੋਂ ਰੋਕਿਆ ਨਹੀਂ ਜਾਣਾ। ਇਸ ਕਰਕੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਸ਼੍ਰੀ ਗੁਰੂ ਰਵਿਦਾਸ ਫੋਰਸ ਦੀ ਕਿ ਇਹ ਜਿਹੜਾ ਮੈਟਰ ਆ, ਐਸਡੀਐਮ ਸਾਹਿਬ ਤੱਕ ਨਾ ਜਾਵੇ। ਉਸ ਗੁਰਦੁਆਰੇ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਸਤਿਕਾਰ ਦੇ ਨਾਲ ਸਭ ਕੁਝ ਚੱਲਦਾ ਆ ਔਰ ਉੱਥੇ ਮਹਾਰਾਜ ਦੀ ਜੋ ਬਾਣੀ ਪੜ੍ਹੀ ਜਾਂਦੀ ਆ, ਉਸੇ ਤਰ੍ਹਾਂ ਪੜ੍ਹਨ ਦਿੱਤੀ ਜਾਵੇ। ਉੱਥੇ ਕੋਈ ਇਦਾਂ ਦਾ ਕੰਮ ਨਾ ਕੀਤਾ ਜਾਵੇ, ਜਿੰਦਾ ਜੁੰਦਾ ਵੀ। ਔਰ ਜਿਹੜਾ ਇਹ ਬੰਦਾ ਆ ਪ੍ਰਧਾਨਗੀ ਦਿਖਾਲਦਾ ਨਾ, ਤੇਰੀ ਪ੍ਰਧਾਨਗੀ ਦਾ ਤੈਨੂੰ ਸਮਝ ਲਾ ਨਾ ਕਿੱਥੇ ਮੋੜ ਕੇ ਕਰ ਦਾਂਗੇ। ਸੁਧਰ ਜਾ, ਤੈਨੂੰ ਲਾਸਟ ਵਾਰਨਿੰਗ ਆ। ਜੇ ਦੁਬਾਰਾ ਤੇਰੀ ਕੋਈ ਇਦਾਂ ਦੀ ਹਰਕਤ ਆ ਗਈ ਨਾ ਗੱਲ, ਤੇ ਤੂੰ ਸੋਚੂਗਾ, ਤੇਰੇ ਪਿੱਛੇ ਜਿਹੜੇ ਤੇਰੇ ਹੱਥ ਰੱਖਦੇ ਨਾ ਆ ਕੇ, ਉਹਨਾਂ ਨੇ ਵੀ ਨਹੀਂ ਤੇਰੇ ਲਾਗੇ ਲੱਗਣਾ। ਸੋ ਗੁਰੂ ਰਵਿਦਾਸ ਫੋਰਸ ਰਜਿਸਟਰ ਪੰਜਾਬ ਹਰ ਵਕਤ ਮਾਨਵਤਾ ਦੀ ਸੇਵਾ ਲਈ ਹਾਜ਼ਰ ਆ। ਦਾਸ ਬਿੰਦਰ ਸਰੋਆ, ਸ਼੍ਰੀ ਗੁਰੂ ਰਵਿਦਾਸ ਫੋਰਸ ਪੰਜਾਬ ਪ੍ਰਧਾਨ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।